ਦੋ ਘੋੜੀਆਂ ਲੈ ਕੇ ਆਇਆ, ਦੋਨੇ ਘੋੜੀਆਂ ਇੱਕ ਤੋਂ ਇੱਕ ਚੜ੍ਹਦੀ ਘੋੜੀ ਆ, ਦੋਨੇ ਚੰਗੀਆਂ ਬਲੱਡ ਲਾਈਨਾਂ ਦੀਆਂ ਨੇ। ਨੁਕਰੀ ਘੋੜੀ ਭਾਲ ਰਹੇ ਹੋ, ਤੁਹਾਡੇ ਵਾਸਤੇ ਇੱਕ ਚੰਗੀ ਬਲੱਡ ਲਾਈਨ ਦੀ ਨੁਕਰੀ ਘੋੜੀ ਦਿਖਾਉਣ ਲੱਗਿਆ ਸੱਜਣੋ। ਜਿਹੜੇ ਸੱਜਣ ਚੰਬੀ ਘੋੜੀ ਭਾਲ ਰਹੇ ਨੇ, ਉਹਦੇ ਵਾਸਤੇ ਨੀਲੀ ਚੰਬੀ ਬਹੁਤ ਸ਼ੌਕੀਨ, ਬਹੁਤ ਸ਼ੌਕੀਨ ਘੋੜੀ ਆ। ਚੰਬਾਪਣ ਬਹੁਤ ਜ਼ਿਆਦੇ ਆ। ਨੁਕਰਾ ਬੱਚਾ ਦੇਣ ਦੇ ਇਸ ਤਰ੍ਹਾਂ ਦੀਆਂ ਘੋੜੀਆਂ ਦੇ ਬਹੁਤ ਵੱਡੇ ਚਾਂਸ ਹੁੰਦੇ ਆ। ਤੇ ਦੋਨੇ ਬਹੁਤ ਘੈਂਟ ਘੋੜੀਆਂ ਨੇ, ਬਾਡੀਦਾਰ ਘੋੜੀਆਂ ਨੇ, ਚੰਗੀ ਹਾਈਟ ਵਾਲੀਆਂ ਨੇ ਸੱਜਣੋ। ਦੋਨਾਂ ਦੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਸਾਂਝੀ ਕਰੂੰ, ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਤੁਸੀਂ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਪਹਿਲਾਂ ਤੁਹਾਨੂੰ ਡਿਟੇਲ ਆ ਜਿਹੜੀ ਮੈਂ ਦੱਸਣ ਲੱਗਿਆ ਸੱਜਣੋ ਨੁਕਰੀ ਘੋੜੀ ਦੀ। ਸਕਰੀਨ ਤੇ ਘੋੜੀ ਵੇਖ ਰਹੇ ਹੋ, ਘੋੜੀ ਦਾ ਤੁਸੀਂ ਖੜਨੀ ਵਗੈਰਾ ਚੈੱਕ ਕਰੋ, ਕਿੱਡੀ ਧੌਣ ਆ, ਬੇਲ ਬੂਲ ਬਹੁਤ ਵੱਡੀ ਆ ਤੇ ਹਾਈਟ ਆ ਦੋਸਤੋ ਘੋੜੀ ਦੀ 63 ਇੰਚ ਤੇ ਕਰੰਟ ਕਰੰਟ ਬਹੁਤ ਜ਼ਿਆਦੇ ਆ। 63 ਇੰਚ ਹਾਈਟ ਆ ਮਾਲਕ ਵੀਰਾਂ ਨੇ ਦੱਸਿਆ ਤੇ 55 ਦਿਨਾਂ ਦੀ ਗੱਭਣ ਚੈੱਕ ਪਾਸ ਹੋ ਗਈ ਦੋਸਤੋ। ਇਹ ਘੋੜੀ ਨੂਰੇ ਘੋੜੇ ਤੋਂ, ਬਾਈਆਂ ਕੋਲ ਨਾ ਨੂਰਾ ਘੋੜਾ, ਚੈਂਪੀਅਨ ਘੋੜਾ ਬਹੁਤ ਚੰਗਾ ਤੇ ਬਹੁਤ ਜ਼ਿਆਦੇ ਸ਼ੋਆਂ ਦਾ ਚੈਂਪੀਅਨ ਘੋੜਾ, ਉਸ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਆ 55 ਦਿਨਾਂ ਦੀ। ਤੇ ਇਹ ਆਪ ਆ ਜਿਹੜੀ ਅਲਵੰਦ ਘੋੜੇ ਦੀ ਬੱਚੀ ਆ, ਬਾਈ ਬਿੰਦਰ ਕੋਲ ਮਲੂਕੇ ਵਾਲੇ ਕੋਲੇ ਜਿਹੜਾ ਅਲਵੰਦ ਘੋੜਾ ਸੀ ਉਸ ਘੋੜੇ ਦੀ ਬੱਚੀ ਆ। ਬਹੁਤ ਵੱਡਾ ਘੋੜਾ ਸੀਗਾ ਤੇ ਉਸ ਘੋੜੇ ਦੀ ਬੱਚੀ ਆ। ਘੋੜੀ ਆਪ ਵੀ ਬਹੁਤ ਮਜ਼ਬੂਤ ਆ, ਬਹੁਤ ਵੱਡੀ ਘੋੜੀ ਆ ਸੱਜਣੋ। ਤੇ 63 ਇੰਚ ਹਾਈਟ ਆ, 8-9 ਸਾਲ ਉਮਰ ਆ ਘੋੜੀ ਦੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। 55 ਦਿਨਾਂ ਦੀ ਗੱਭਣ ਚੈੱਕ ਪਾਸ ਆ, ਸਵਾਰੀ ਵਗੈਰਾ ਕਰਾਉਂਦੀ ਆ, ਸੋਹਣੀ ਸੁਨੱਖੀ ਤੇ ਸਾਫ਼ ਸੁਥਰੀ ਘੋੜੀ ਆ ਸੱਜਣੋ। ਤੇ ਜੇ ਕਿਸੇ ਸੱਜਣ ਦੇ ਨੁਕਰੀ ਫਿੱਟ ਆਉਂਦੀ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਤੇ ਅੱਗੇ ਤੁਹਾਨੂੰ ਇੱਕ ਆ ਸੋਹਣਾ ਜਿਹਾ ਹੀਰਾ ਦਿਖਾਉਣ ਲੱਗਿਆ, ਕਿੰਨੀ ਸੋਹਣੀ ਆ ਵਛੇਰੀ ਆ ਘੋੜੀ, ਦੇਖੋ ਤੁਸੀਂ, ਚੰਬਾਪਣ ਬਹੁਤ ਜ਼ਿਆਦੇ ਆ। ਤੇ ਘੋੜੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਦੇਖੋ, ਤੇ ਬਹੁਤ ਸੋਹਣੀ ਘੋੜੀ ਆ ਸੱਜਣੋ। ਪੇਟ ਚਿੱਟਾ, ਲੱਤਾਂ ਲੁੱਤਾਂ ਸਾਰੀਆਂ ਚਿੱਟੀਆਂ ਨੇ। ਪਹਿਲਾਂ ਇਹਨੇ ਬੱਚਾ ਦਿੱਤਾ ਨੁਕਰਾ, ਬਹੁਤ ਸੋਹਣਾ ਟੌਪ ਕੁਆਲਿਟੀ ਦਾ, ਬਹੁਤ ਚੰਗੀ ਹਾਈਟ ਦੀ ਘੋੜੀ ਆ ਇਹ ਵੀ ਸੱਜਣੋ। ਇਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਆਪਾਂ। 61.5 ਇੰਚ ਬਾਈਆਂ ਨੇ ਹਾਈਟ ਦੱਸੀ ਆ ਇਹਦੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਦੋਸਤੋ 4.5 ਸਾਲ ਘੋੜੀ ਦੀ ਉਮਰ ਆ ਤੇ 3.5, 4 ਮਹੀਨਿਆਂ ਦੀ ਘੋੜੀ ਗੱਭਣ ਆ ਦੋਸਤੋ। ਬਿੱਲੂ ਘੋੜਾ 68 ਇੰਚ ਦਾ, ਸੂਰੇ ਵਾਲੀ ਬਲੱਡ ਲਾਈਨ ਦਾ, ਉਸ ਘੋੜੇ ਤੋਂ ਇਹ ਗੱਭਣ ਆ। ਤੇ ਬਾਕੀ ਬਾਡੀਦਾਰ ਆ, ਲੰਬੀ ਲੰਜੀ ਚੰਗੀ ਆ ਤੇ ਨਵੀਂ ਉਮਰ ਦੀ ਆ, ਨਵਾਂ ਹਾਣ ਦੀ ਘੋੜੀ ਬਹੁਤ ਸੱਜਣ ਭਾਲਦੇ ਨੇ, ਨਵੀਂ ਉਮਰ ਦੀ ਘੋੜੀ ਆ ਤੇ ਬਹੁਤ ਸੋਹਣੀ ਘੋੜੀ ਆ ਸੱਜਣੋ। ਇਹਦੀ ਹਾਈਟ 61.5 ਇੰਚ ਆ, ਬਾਲ ਭੌਰੀਆਂ ਦੀ ਸਾਫ਼ ਆ, 3.5, 4 ਮਹੀਨਿਆਂ ਦੀ ਗੱਭਣ ਆ ਬਿੱਲੂ ਘੋੜੇ ਤੋਂ, ਸੂਰੇ ਵਾਲੀ ਖਾਨਦਾਨ ਦੇ ਘੋੜਾ ਗਾ ਬਿੱਲੂ, ਉਹ ਤੋਂ 68 ਇੰਚ ਦਾ ਘੋੜਾ, ਉਹ ਤੋਂ ਗੱਭਣ ਆ ਸੱਜਣੋ। ਘੋੜੀਆਂ ਦੋਨੇ ਚੰਗੀਆਂ ਨੇ। ਜਿਹੜੇ ਸੱਜਣ ਨੂੰ ਜਿਹੜੀ ਵੀ ਘੋੜੀ ਫਿੱਟ ਆਉਂਦੀ ਆ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਦਿੱਤਾ ਹੋਇਆ। ਤੇ ਮੰਡੀ ਕਲਾਂ ਪਿੰਡ ਆ ਬਾਈ ਦਾ, ਰਾਮਪੁਰੇ ਦੇ ਕੋਲ ਪੈਂਦਾ ਪਿੰਡ ਸੱਜਣੋ ਇਹ। ਤੇ ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਸੱਜਣੋ ਦੋਨੇ ਜਾਨਵਰਾਂ ਚੋਂ ਜਿਹੜਾ ਵੀ ਫਿੱਟ ਆਉਂਦਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਸੱਜਣੋ।
ਆਪਣਾ ਨੰਬਰ ਚੱਲਦਾ ਸਕਰੀਨ ਦੇ ਉੱਪਰ। ਜਿਹੜੇ ਸੱਜਣ ਨੇ ਆਪਣੇ ਚੈਨਲ ਤੇ ਕੋਈ ਜਾਨਵਰ ਦੀ ਐਡ ਕਰਵਾਉਣੀ ਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।